ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿਸਾਨ ਵੀਰੋ, ਜਿਹੜੀ ਝੋਨਾ ਲਵਾਈ ਦੀ ਤਰੀਕ ਸੀਗੀ ਇਸ ਸਾਲ ਥੋੜ੍ਹੀ ਜਿਹੀ ਅਗੇਤੀ ਕਰ ਦਿੱਤੀ ਗਈ ਆ ਗੌਰਮੈਂਟ ਵੱਲੋਂ। ਧੜਾ ਧੜ ਜਿਹੜੀਆਂ ਝੋਨੇ ਦੀਆਂ ਪਨੀਰੀਆਂ ਰਲਾਈਆਂ ਜਾ ਰਹੀਆਂ ਨੇ ਤੇ ਬਹੁਤ ਕਿਸਾਨ ਵੀਰ ਨੇ ਜਿਹੜੇ ਜਿਨ੍ਹਾਂ ਨਾਲ ਆਪਣੀ ਵਾਰਤਾਲਾਪ ਹੁੰਦੀ ਹੈ, ਫੋਨ ਵਗੈਰਾ ਕਰਦੇ ਰਹਿੰਦੇ ਨੇ ਆਪਣੇ ਨਾਲ, ਜਿਨ੍ਹਾਂ ਦੀ ਮੰਨ ਕੇ ਚਲੋ ਸਹਿ ਚਾਰਜ ਹੈਗਾ, ਉਹ ਪੁੱਛਦੇ ਰਹਿੰਦੇ ਨੇ ਵੀ ਵੀਰੇ ਵੀ ਆਪਾਂ ਪਨੀਰੀ ਪਨੂਰੀ ਲਾ ਲਈਏ ਜਾਂ ਕਿਵੇਂ ਕਰੀਏ। ਪਰ ਵੀਰੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਵੀ ਚਾਹੇ ਡੇਟ ਆ ਜਿਹੜੀ ਅਗੇਤੀ ਅਨਾਉਂਸ ਹੋ ਗਈ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੋ ਜਾਣ ਦਿਓ। ਪਰ ਜਿੱਥੇ ਤੱਕ ਆਪਾਂ ਗੱਲ ਕਰੀਏ ਵੀਰੇ ਆਪਣੇ ਝੋਨਾ ਲਵਾਈ ਦੀ, ਤਾਂ ਉਹ ਆਪਣੀ ਮੰਨ ਕੇ ਚਲੋ ਜੇ ਤੁਸੀਂ ਵੈਰਾਈਟੀ ਜਿਹੜੀ ਲਾਉਣੀ ਆ ਉਹ ਟਾਈਮ ਦੇ ਹਿਸਾਬ ਦੇ ਨਾਲ ਅਕੋਰਡਿੰਗ ਲੱਗੂ, ਟਾਈਮ ਦੇ ਨਾਲ ਵੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਿਹੜਾ ਝੋਨਾ ਲੱਗਣਾ, ਕਿੰਨੀ ਤੋਂ ਕਿੰਨੀ ਤੱਕ ਕਿਹੜਾ। ਹੁਣ ਸਪੋਜ਼ ਕਰੋ ਵੀਰੇ ਤੁਸੀਂ pr ਇੱਕ ਸੌ ਛੱਬੀ ਲਾਉਣਾ, ਇੱਕ ਸੌ ਇਕੱਤੀ ਲਾਉਣਾ, ਇੱਕ ਸੌ ਦਸ ਲਾਉਣਾ, ਤਾਂ ਉਹਦਾ ਵੀਰੇ ਜਿਹੜਾ ਟਾਈਮ ਪੀਰੀਅਡ ਆ ਪੰਦਰਾਂ ਤੋਂ ਵੀਹ, ਮੰਨ ਕੇ ਚਲੋ ਵੀਹ ਜੂਨ ਤੋਂ ਬਾਅਦ ਪਰਫੈਕਟ ਟਾਈਮ ਆ ਵੀਰੇ ਉਹਦਾ ਲਾਉਣ ਦਾ, ਵੀਹ ਜੂਨ ਤੋਂ ਬਾਅਦ। ਤੇ ਇੱਕ ਦਿਨ ਸ਼ਾਇਦ ਤਿੰਨ ਕੁ ਦਿਨ ਹੋ ਗਏ ਮੇਰੀ ਵੀਰ ਨਾਲ ਇੱਕ ਨਾਲ ਗੱਲ ਹੋਈ, ਉਹ ਕਹਿੰਦਾ ਵੀਰੇ ਇਸ ਤਾਂ ਇੱਕ ਸੌ ਇਕੱਤੀ ਦੀ ਪਨੀਰੀ ਵੀਰ ਲਾਤੀ, ਵੀ ਪਨੀਰੀ ਬੀਜ ਚੁੱਕੇ ਉਹਦੀ। ਹੁਣ ਤੁਸੀਂ ਐਂ ਦੇਖੋ ਵੀਰੇ, ਤੀਹ ਦਿਨ ਦੀ ਪਨੀਰੀ ਲੱਗਦੀ ਆ, ਵੀ ਦੋ ਤਰੀਕ ਨੂੰ ਮੰਨ ਕੇ ਚਲੋ ਬੰਦੇ ਨੇ ਪਨੀਰੀ ਬੀਜਤੀ, ਦੋ ਜੂਨ ਤੋਂ ਲਾਇਆ ਹੋਇਆ ਯਾਰ ਇੱਕ ਸੌ ਇਕੱਤੀ ਝਾੜ ਦੇ ਜੂਗਾ। ਜੋ ਸਰਕਾਰ ਦਾ ਫਰਜ਼ ਸੀਗਾ ਡੇਟਾਂ ਵਗੈਰਾ ਅਨਾਉਂਸ ਕਰਨ ਦਾ, ਵੈਰਾਈਟੀਆਂ ਅਨਾਉਂਸ ਕਰਨ ਦਾ, ਉਹਨੇ ਕਰਤੀਆਂ। ਪਰ ਜੋ ਲਾਉਣਾ ਆਪਾਂ ਉਹਦੀ ਮਰਜ਼ੀ ਨਾਲ ਆ ਨਾ, ਉਹ ਤਾਂ ਝੋਨਾ ਤਾਂ ਵੀ ਆਪਾਂ ਪੀ ਆਰ ਲਾਉਣੀ ਆ ਜਾਂ ਕਿਹੜੀ ਲਾਉਣੀ ਆ। ਹਾਂ, ਇੱਕ ਚੀਜ਼ ਹੈਗੀ ਆ ਵੀ ਜਿਹੜਾ ਪੂਸਾ ਝੋਨਾ ਗਾ, ਵੀ ਜਿਹੜੇ ਕਿਸਾਨ ਵੀਰ ਲਾ ਰਹੇ ਨੇਗੇ ਆਪਣੇ ਸੰਗੀ ਸਾਥੀਆਂ ਨਾਲ ਭਾਈ ਕਮ-, ਮੰਨ ਕੇ ਕਮਿਟਮੈਂਟ ਕਰਕੇ ਲਾ ਰਹੇ ਨੇ ਵੀਰੇ, ਉਹ ਤੁਹਾਡਾ ਦਸ ਤਰੀਕ ਤੋਂ ਬਾਅਦ ਪੱਕਾ ਹੰਡਰਡ ਪਰਸੈਂਟ ਕਾਮਯਾਬ ਹੋਊਗਾ।
ਉਹਦੀ ਪਨੀਰੀ ਤੁਸੀਂ ਦੋ ਚਾਰ ਦਿਨਾਂ 'ਚ ਰਲਾ ਦਿਓ, ਕਿਉਂਕਿ ਪੈਂਤੀ ਦਿਨ ਤੋਂ ਪਲੱਸ ਉਹਦੀ ਪਨੀਰੀ ਆਪਾਂ ਲਾਉਣੇ ਆ। ਉਹਦਾ ਵੀਰੇ ਟਾਈਮ ਹੈਗਾ ਫੁੱਲ, ਉਹਦੀ ਪਨੀਰੀ ਰਲਾ ਲਓ ਤੁਸੀਂ, ਤੇ ਉਹ ਥੋੜਾ ਲੱਗ ਵੀ ਦਸ ਜੂਨ ਤੋਂ ਬਾਅਦ ਪੱਕਾ ਹੀ ਜਾਣਾ। ਨਾ ਤੁਹਾਨੂੰ ਕੋਈ ਪਾਣੀ ਦੀ ਟੈਨਸ਼ਨ, ਨਾ ਤੁਹਾਨੂੰ ਕੋਈ ਮੋਇਸਚਰ ਦੀ ਟੈਨਸ਼ਨ, ਨਾ ਤੁਹਾਨੂੰ ਕੋਈ ਲਵਾਈ ਦੀ ਟੈਨਸ਼ਨ, ਉਹਦੀ ਬਿਮਾਰੀਆਂ ਵੀ ਉਹਨੂੰ ਘੱਟ ਪੈਣਗੀਆਂ, ਕਿਉਂਕਿ ਸਹੀ ਟਾਈਮ ਤੇ ਲੱਗ ਜੂ ਉਹ। ਤੇ ਜਿਹੜੀ ਗੱਲ ਰਹੀ ਵੀਰੇ ਹੁਣ ਆਪਾਂ ਲੇਟ ਵੈਰਾਈਟੀਆਂ ਦੀ, ਵੀ ਇੰਨੀ ਜਲਦੀ ਵੀਰੇ ਉਹਨਾਂ ਦੀ ਪਨੀਰੀ ਬੀਜ ਕੇ ਆਪਾਂ ਉਹਨਾਂ ਤੋਂ ਸਹੀ ਝਾੜ ਨਹੀਂ ਲੈ ਸਕਦੇ। ਹਾਂ, ਜਾਣੀ ਇੱਕ ਸੌ ਇਕੱਤੀ ਜਿਵੇਂ ਪੀ ਆਰ ਇੱਕ ਸੌ ਛੱਬੀ ਲਾ ਲਓ ਤੁਸੀਂ, ਇਹ ਇਹਨਾਂ ਦੀ ਜੇ ਆਪਾਂ ਸਹੀ ਟਾਈਮ ਤੇ ਪਨੀਰੀ ਬੀਜਾਂਗੇ ਫਿਰ ਤਾਂ ਆਪਾਂ ਨੂੰ ਕੋਈ ਰੌਲਾ ਹੀ ਨਹੀਂ ਰਿਹਾ, ਸਹੀ ਝਾੜ ਮਿਲੂ, ਸਹੀ ਮੰਨ ਕੇ ਚਲੋ ਢੰਗ ਨਾਲ ਆਪਣੀ ਜਿਹੜੀ ਪਨੀਰੀ ਹੋਊਗੀ ਤੇ ਸਹੀ ਫਸਲ ਆਪਾਂ ਲੈ ਲਾਂਗੇ। ਇਹ ਜਿਹੜੀਆਂ ਚੀਜ਼ਾਂ ਨੇ ਨਾ ਵੀਰੇ, ਇਹ ਦੇਖੋ ਦੇਖੀ ਨਾ ਕਰੋ। ਛੇ ਮਹੀਨੇ ਦੀ ਆਪਣੀ ਫਸਲ ਹੈ। ਜੇ ਹੁਣ ਆਪਾਂ ਗੱਲ ਕਰੀਏ, ਜੇ ਆਪਾਂ ਮੰਨ ਕੇ ਚਲੋ ਕਿਸੇ ਨੇ ਪਨੀਰੀ ਰਲਾ ਤੀ, ਆਪਾਂ ਉਹਦੇ ਪਿੱਛੇ ਲੱਗ ਕੇ ਪਨੀਰੀ ਰਲਾ ਲਈ, ਉਹ ਬਾਈ ਕੋਈ ਹੋਰ ਵੈਰਾਈਟੀ ਦੀ ਪਨੀਰੀ ਰਲਾ ਰਿਹਾ, ਆਪਾਂ ਉਹਦੇ ਪਿੱਛੇ ਲੱਗ ਕੇ ਇੱਕ ਸੌ ਇਕੱਤੀ, ਇੱਕ ਸੌ ਦਸ ਇਹੋ ਜਿਹੀਆਂ ਵੈਰਾਈਟੀਆਂ ਦੀ ਪਨੀਰੀ ਰਲਾ ਲਈ, ਤਾਂ ਹੁਣ ਆਪਾਂ ਉਹਦਾ ਝਾੜ ਨਹੀਂ ਨਾ ਲੈ ਸਕਦੇ। ਪਰ ਵੀਰੇ ਇਹ ਜਿਹੜਾ ਦੇਖੋ ਸਰਕਾਰ ਕੋਲ ਬਹੁਤ ਸੂਝਵਾਨ ਅਫਸਰ ਨੇ, ਸਾਰਾ ਕੁਛ ਆ, ਪਰ ਵੀਰੇ ਜਿਹੜਾ ਖੇਤੀ ਕਿੱਤਾ ਨਾ, ਇਹ ਖੇਤੀ ਦੇ ਵਿੱਚ ਪੈ ਕੇ ਪਤਾ ਲੱਗਦਾ ਵੀ ਇਹਦਾ ਕੀ ਖੱਟਿਆ ਜਾਂਦਾ, ਕੀ ਵੱਟਿਆ ਜਾਂਦਾ। ਹੁਣ ਮੰਨ ਕੇ ਚਲੋ ਸਾਰੀਆਂ ਗੱਲਾਂ ਨਾਲ ਆਪਾਂ ਸਹਿਮਤ ਹੋ ਗਏ ਜੀ ਸਰਕਾਰ ਦੀਆਂ ਨਾਲ, ਝੋਨਾ ਆਪਾਂ ਅਗੇਤਾ ਲਾ ਲਿਆ, ਮੀਂਹ ਨਾ ਪਏ, ਔੜ ਚੱਲ ਗਈ, ਜਿਹੜਾ ਬੂਝਾ ਬਣਾਉਣ ਦਾ ਟਾਈਮ ਆ ਨਾ ਵੀਰੇ ਝੋਨੇ ਦਾ, ਉਹ ਸਾਰਾ ਔੜ ਚ ਲੰਘ ਜਾਣਾ, ਝੋਨੇ ਨੇ ਬੂਝਾ ਹੀ ਨਹੀਂ ਕਰਨਾ। ਦੂਜੇ ਨੰਬਰ ਤੇ ਝੋਨਾ ਲੱਗਣਾ ਹੀ ਨਹੀਂ, ਦੋ ਦੋ ਚਾਰ ਚਾਰ ਕਿੱਲੇ ਲੱਗ ਕੇ ਨਾ ਉਹਨਾਂ 'ਚ ਮੋਟਰਾਂ ਚੱਲੀ ਜਾਂਦੀਆਂ। ਤੇ ਜਿਹੜਾ ਇਹਨਾਂ ਵੀਹ ਜੂਨ ਤੋਂ ਬਾਅਦ ਵਾਲਾ ਟਾਈਮ ਵੀਰੇ, ਉਹਦੇ 'ਚ ਮੀਂਹ ਪੱਕਾ ਹੀ ਪੈ ਜਾਂਦਾ ਇੱਕ ਨਾ ਅੱਧਾ, ਪੱਕਾ ਹੰਡਰਡ ਪਰਸੈਂਟ। ਉਹਨੇ ਨਾਲ ਵੀਰੇ ਪਿਛਲਾ ਵੀਰੇ ਝੋਨਾ ਜਿਹੜਾ ਉਹ ਤੁਰ ਪੈਂਦਾ ਤੇ ਮੂਹਰੇ ਝੋਨਾ ਕਿਸਾਨ ਵੀਰ ਨੇ ਜਿਹੜੇ ਲਾ ਲੈਂਦੇ ਨੇ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਵੀਰੇ ਵੈਰਾਈਟੀ ਦੀ, ਵੀ ਵੀਰੇ ਜਿਹੜੀ ਤੁਸੀਂ ਵੈਰਾਈਟੀ ਲਾਉਣੀ ਆ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਤੁਸੀਂ ਆਪਦੇ ਹਿਸਾਬ ਨਾਲ ਹੀ ਚੱਲੋ, ਵੀ ਆਪਾਂ ਜੀ ਵੀਹ ਜੂਨ ਤੋਂ ਬਾਅਦ ਲਾਉਣੀ ਤਾਂ ਵੀਹ ਤੋਂ ਬਾਅਦ ਹੀ ਲਾਉਣੀ ਆ। ਆਪਾਂ ਇਹ ਨਾ ਕਰੀਏ ਵੀ ਲੋਕਾਂ ਪਿੱਛੇ ਲਾ ਕੇ ਆਪਾਂ ਪਨੀਰੀਆਂ ਬੀਜ ਲਈਏ, ਬਾਅਦ ਚ ਵੀਰੇ ਆਪਾਂ ਬੈਠੇ ਦੇਖੀ ਜਾਈਏ।
ਤੇ ਬਾਕੀ ਕਿਸਾਨ ਵੀਰੋ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਇਸ ਸਾਲ ਤੁਸੀਂ ਕਿਹੜੇ ਝੋਨੇ ਨੂੰ ਪਹਿਲ ਦੇ ਰਹੇ ਹੋ, ਕਿਹੜਾ ਲਾ ਰਹੇ ਹੋ, ਤੇ ਪਿਛਲੇ ਸਾਲਾਂ ਦੌਰਾਨ ਤੁਹਾਨੂੰ ਤੁਹਾਡਾ ਐਕਸਪੀਰੀਅੰਸ ਕਿਹੜਾ ਝੋਨਾ ਤੁਹਾਡੇ ਹਿਸਾਬ ਨਾਲ ਵਧੀਆ ਲੱਗਿਆ, ਤੇ ਪਿਛਲੇ ਸਾਲ ਨੂੰ ਛੱਡ ਕੇ, ਕਿਉਂਕਿ ਪਿਛਲੇ ਸਾਲ ਵੀਰੇ ਸਾਰੇ ਝੋਨਿਆਂ ਦੀ ਮੰਨ ਕੇ ਚਲੋ ਠੇਡੇ ਪਏ ਨੇ, ਤੇ ਪਿਛਲੇ ਸਾਲ ਦਾ ਐਕਸਪੀਰੀਅੰਸ ਛੱਡ ਕੇ ਉਦੋਂ ਪਹਿਲਾਂ ਦਾ ਤੁਸੀਂ ਦੱਸੋ ਵੀ ਤੁਹਾਨੂੰ ਕਿਹੜੇ ਕਿਹੜੇ ਝੋਨੇ ਵਧੀਆ ਲੱਗਦੇ ਤੇ ਕਿਹਦਾ ਝਾੜ ਵਧੀਆ ਲੱਗਿਆ, ਕਿਹਦੇ ਘੱਟ ਖਰਚਾ ਆਇਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਗੱਲਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।